ਨਾਨਕੇ ਸੁਣੀ ਦੇ ਸੌਤ ਹਾਲ ਵੇ ਜੱਟਾ, ਅੜ ਮਿਲ ਗਈ ਮੈਂ ਤਾਂ ਅਠਾਰਾਂ ਸਾਲ ਵੇ ਜੱਟਾ, ਮੈਂ ਤਾਂ ਕੱਢਦੀ ਜਲੂਸ ਪੂਰਾ ਹਾਲ ਵੇ ਜੱਟਾ। ਓਏ ਮੀਂਗਣ ਜੀ ਨਹੀਂ ਮਾਨ ਹੈਗੀ ਆ, ਦੇਖ ਲੋ ਕੀ ਕਰਦੀ ਆ। ਮੇਰੇ ਨਾਨਕੇ ਸੁਣੀ ਦੇ ਸੌਤ ਹਾਲ ਵੇ ਜੱਟਾ, ਜੇ ਬਹਿ ਗਈ ਤੇਰੇ ਨਾਲ ਕਿੱਧਰ ਨੂੰ ਜਾਵਾਂਗੇ। ਉਹ ਤੂੰ ਸਕੂਲ ਦਾ ਕੰਮ ਕਰ ਲੈ, ਮੈਡਮ ਨੇ ਨਹੀਂ ਆਹੀ ਗੁੱਤਾਂ ਤੋਂ ਫੜ ਕੇ ਤੈਨੂੰ ਘੁਮਾ ਦੇਣਾ। ਮਾਂ ਨੇ ਤਿਆਰ ਤੁਰ ਕਰਕੇ ਖੜਾਈ ਵੀ ਮੇਰੀ ਕੁੜੀ ਨੇ ਸਕੂਲ ਜਾਣਾ, ਕੁੜੀ ਤਾਂ ਉਧਰ ਆਰਕੈਸਟਰਾ ਵਾਲੀ ਬਣੀ ਫਿਰਦੀ ਹੈ। ਬਹਿ ਗਈ ਤੇਰੇ, ਕੁੜੀ ਤਾਂ ਕਿਸੇ ਦੇ ਨਾਲ ਬਹਿਣ ਨੂੰ ਫਿਰਦੀ ਹੈ। ਜਦੋਂ ਤੂੰ ਅਠਾਰਾਂ ਸਾਲਾਂ ਦੀ ਹੋਊਗੀ ਫਿਰ ਤਾਂ ਤੂੰ ਕੀ ਰੰਗ ਲਾਏਂਗੀ? ਤੂੰ ਤਾਂ ਦਸ ਸਾਲਾਂ ਦੀ ਨਹੀਂ ਮਾਨ ਹੈਗੀ, ਤੂੰ ਤਾਂ ਨਹੀਂ ਬਾਰਾਂ ਕਰਦੀ ਮੀਂਗਣੇ ਜੀ। ਬਹਿ ਗਈ ਤੇਰੇ ਨਾਲ ਤਾਂ ਕਿੱਧਰ ਜਾਵਾਂਗੇ। ਲੈ ਜਾਏਂਗੀ ਤੂੰ ਕਿੱਧਰ? ਢੱਠੇ ਖੂਹ ਚ ਜਾਏਂਗੀ ਜਿਹੜੇ ਤੇਰੇ ਲੱਛਣ ਨੇ। ਗਾਣੇ ਦੇ ਨਾਲ ਇਹਨਾਂ ਦਾ ਨੱਕ ਬੁੱਲ ਸਾਰਾ ਕੁਝ ਐ ਹਿਲਦਾ। ਲੈ ਐਕਸ਼ਨ ਦੇਖ ਲਓ ਇਹਦੇ। ਉਹ ਸਾਨੂੰ ਭੋਰਾ ਲੱਖਣ ਨਹੀਂ ਹੁੰਦਾ ਸੀ ਆਹ ਟਾਈਮਾਂ 'ਚ। ਘਰ ਦੇ ਹੁਣ ਵੀ ਕਹਿੰਦੇ ਨੇ, ਜੇ ਲਾਂਭਾ ਆ ਗਿਆ ਤਾਂ ਘਰੇ ਨਾ ਵੜੀਂ। ਇਹਨਾਂ ਨੂੰ ਫੋਨ ਪਤਾ ਨਹੀਂ ਕੌਣ ਫੜਾ ਦਿੰਦੇ ਨੇ। ਪੜਨ ਨੂੰ ਫੋਨ ਦਿੱਤੇ ਸੀ ਆ ਨਾ ਕਿ ਐ ਕਰਨ ਨੂੰ ਬਹਿ ਗਈ ਤੇਰੇ ਨਾਲ ਤਾਂ ਕਿੱਧਰ ਜਾਵਾਂਗੇ। ਊੜਾ ਆੜਾ ਭਾਵੇਂ ਨਾ ਯਾਦ ਹੋਵੇ, ਗਾਣੇ ਇਹਨਾਂ ਨੂੰ ਸਾਰੇ ਯਾਦ ਨੇ। ਨਾਲ ਬਹਿ ਗਈ ਤੂੰ ਵੱਡੀ ਸਤਵਿੰਦਰ ਬਿੱਟੀ।